ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਆਪਾਂ ਦਿਖਾਉਣ ਜਾ ਰਹੇ ਹਾਂ cotton ਦੇ ਦੁਪੱਟੇ, ਜਿਨ੍ਹਾਂ ਦੀ ਲੈਂਥ ਢਾਈ ਮੀਟਰ ਰਹੇਗੀ ਤੇ ਵਿਰਥ ਤੁਸੀਂ ਦੇਖ ਸਕਦੇ ਹੋਗੇ। ਤੇ ਇਹ ਹਜੇ ਜਿੱਦਾਂ ਰੋਲ ਬਣਾਏ ਹੁੰਦੇ ਆ, ਇੱਦਾਂ ਰੋਲ ਦੇ ਵਿੱਚ ਸੀ। ਜਦੋਂ ਆਪਾਂ ਵਾਸ਼ ਕਰਾਂਗੇ, ਇਦੋਂ ਵੀ ਜ਼ਿਆਦਾ ਇਹਨਾਂ ਦੀ ਵਿਰਥ ਹੋ ਜਾਏਗੀ। ਲੈਂਥ ਢਾਈ ਮੀਟਰ ਹੋਵੇਗੀ ਪ੍ਰੋਪਰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਭ ਨੂੰ ਰਿਕੁਐਸਟ ਹੈ ਕਿ ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਕਿਉਂਕਿ ਜੋ ਵੀ ਵੀਡੀਓਜ਼ ਆਪਾਂ ਪਾਉਂਦੇ ਆ ਉਹਦੇ ਬਿਲਕੁਲ ਲੋ ਪ੍ਰਾਈਸ ਹੁੰਦੇ ਆ ਮਾਰਕੀਟ 'ਚੋਂ। ਜੋ ਆਪਾਂ ਮਾਰਕੀਟ ਦੇ ਵਿੱਚੋਂ ਕੱਪੜੇ ਲੈਂਦੇ ਆ, ਉਹਦੇ ਨਾਲੋਂ ਬਿਲਕੁਲ ਲੋ ਪ੍ਰਾਈਸ ਹੁੰਦੇ ਆ। ਤੇ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਇਹ ਉਹ ਵਾਲੇ cotton ਦੇ ਦੁਪੱਟੇ ਨੇ ਜੋ ਆਪਾਂ ਸਿੰਪਲ ਸੂਟਾਂ ਨਾਲ ਪਾਉਣ ਲਈ ਨਾਲ ਲੈ ਸਕਦੇ ਆਂਗੇ ਮੈਚ ਕਰਕੇ, ਤੇ ਉੱਦਾਂ ਵੀ ਘਰ ਦੇ ਵਿੱਚ ਪਾ ਸਕਦੇ ਆਂਗੇ। ਹੁਣ ਤੁਹਾਨੂੰ ਡਿਜ਼ਾਈਨ ਚੈੱਕ ਕਰਾ ਰਹੇ ਆਂਗੇ। ਫਸਟ ਕਲਰ ਦੇਖ ਲਓ, ਫਰੋਜ਼ੀ ਬਲੂ ਐਂਡ ਸਕਿਨ the combination. ਐਦਾਂ ਸਾਰੇ ਹੀ ਦੁਪੱਟੇ ਦੇ ਵਿੱਚ ਪ੍ਰਿੰਟ ਹੋਵੇਗਾ ਤੇ ਨੀਚੇ ਲੈਸ ਲੱਗੀ ਹੋਵੇਗੀ। ਮਾਰਕੀਟ ਦੇ ਵਿੱਚ ਇਸ ਦਾ ਪ੍ਰਾਈਸ ਦੋ ਸੌ ਰੁਪਏ ਤੇ ਆਪਾਂ ਇਸ ਦਾ ਪ੍ਰਾਈਸ ਰੱਖਿਆ ਸਿਰਫ ਡੇਢ ਸੌ ਰੁਪਏ। ਇੱਕ ਸੌ ਪੰਜਾਹ ਰੁਪਏ ਪ੍ਰਾਈਸ ਆ ਦੋ ਸੌ ਵਾਲੇ ਦੁਪੱਟੇ ਦਾ। ਲੈਂਥ ਵਿਰਥ ਬਿਲਕੁਲ ਪ੍ਰੋਪਰ ਹੋਵੇਗੀ। ਨੈਕਸਟ ਕਲਰ ਹੈ ਆਪਣਾ purple, red, green and skin the combination. ਇਹ ਵਾਲਾ ਡਿਜ਼ਾਈਨ ਹੋਵੇਗਾ ਐਦਾਂ ਦਾ ਸਾਰੇ ਦੁਪੱਟੇ ਦੇ ਵਿੱਚ ਤੇ ਨੀਚੇ ਹੋਵੇਗੀ ਲੈਸ। ਬਿਲਕੁਲ ਫਾਈਨ ਕੁਆਲਿਟੀ ਪਿਓਰ cotton ਦੇ ਵਿੱਚ ਦੋ ਸੌ ਤੋਂ ਘੱਟ ਤੁਹਾਨੂੰ ਇਹ ਦੁਪੱਟਾ ਕਿਤੇ ਵੀ ਨਹੀਂ ਮਿਲੇਗਾ। ਬਟ ਆਪਣਾ ਪ੍ਰਾਈਸ ਆ ਡੇਢ ਸੌ ਦੇ ਵਿੱਚ, ਇੱਕ ਸੌ ਪੰਜਾਹ। ਲੋ ਜੀ, ਨੈਕਸਟ ਕਲਰ ਇਹਦੇ ਵਿੱਚ ਚੈੱਕ ਕਰਾਉਣੇ ਤੁਹਾਨੂੰ। Next design, sorry, design same ਰਹੇਗਾ, ਕਲਰ ਕਲਰ ਡਿਫਰੈਂਟ ਹੋਵੇਗਾ। ਬਿਲਕੁਲ ਜੋ ਪਹਿਲਾਂ ਤੁਹਾਨੂੰ ਦੁਪੱਟੇ ਦਿਖਾਇਆ ਉਹਦੇ ਨਾਲ ਦਾ ਇਹ ਡਿਜ਼ਾਈਨ ਹੋਵੇਗਾ, ਸਿਰਫ ਕਲਰ ਇਹਦੇ ਵਿੱਚ ਰੈੱਡ ਔਰੇਂਜ ਜਿੱਦਾਂ ਮੈਰੂਨ ਜਿਹਾ ਹੁੰਦਾ ਉਹ ਵਾਲਾ ਕਲਰ ਹੋਵੇਗਾ ਤੇ same design and proper lace ਦੇ ਨਾਲ ਵਰਕ ਕੀਤਾ ਹੋਵੇਗਾ। ਤੇ ਨੈਕਸਟ ਕਲਰ ਆ ਰਿਹਾ ਮਹਿੰਦੀ, ਇਹਦੇ ਵਿੱਚ ਥੋੜਾ ਪੈਰਟ ਕਲਰ ਆ ਰਿਹਾ, ਬਟ ਇਹਦਾ ਸ਼ੇਡ ਮਹਿੰਦੀ ਆ। ਮਹਿੰਦੀ ਸ਼ੇਡ ਦੇ ਵਿੱਚ same design, same length, same width and ਨੀਚੇ ਹੋਵੇਗਾ ਲੈਸ ਦਾ ਕੰਮ। ਇਹ ਹੋਵੇਗਾ ਆਪਣਾ ਫੋਰਥ dupatta. ਨੈਕਸਟ ਡਿਜ਼ਾਈਨ ਚੈੱਕ ਕਰੋ ਤੇ ਇਸ ਦਾ ਡਿਜ਼ਾਈਨ ਡਿਫਰੈਂਟ ਹੋਵੇਗਾ, ਲੈਂਥ ਵਿਰਥ ਬਿਲਕੁਲ ਪ੍ਰੋਪਰ ਹੋਵੇਗੀ ਤੇ ਆਪਣਾ ਪ੍ਰਾਈਸ ਵੀ ਸੇਮ ਹੋਵੇਗਾ। ਦੋ ਸੌ ਵਾਲਾ ਦੁਪੱਟਾ ਇੱਕ ਸੌ ਪੰਜਾਹ ਦੇ ਵਿੱਚ। ਤੇ ਇੱਦਾਂ ਇਹਦੇ ਸੈਂਟਰ ਦੇ ਵਿੱਚ ਲਾਈਨਿੰਗ ਹੋਵੇਗੀ, ਸਾਈਡਾਂ ਤੇ ਆਪਾਂ ਨੂੰ ਬਾਰਡਰ ਮਿਲੇਗਾ, ਨੀਚੇ ਵੀ ਬਾਰਡਰ ਮਿਲੇਗਾ ਤੇ ਨੀਚੇ ਮਿਲੇਗੀ ਲੈਸ।
ਡਿਜ਼ਾਈਨ ਚੈੱਕ ਕਰੋ ਤੁਸੀਂ, ਬਹੁਤ ਹੀ ਸੋਹਣਾ, ਬਹੁਤ ਪਿਆਰਾ। ਦੋ ਸੌ ਵਾਲਾ ਦੁਪੱਟਾ ਸਿਰਫ ਇੱਕ ਸੌ ਪੰਜਾਹ ਦੇ ਵਿੱਚ। Next design same, colour different. ਮਹਿੰਦੀ ਹੋਵੇਗਾ ਬਾਰਡਰ, ਮਹਿੰਦੀ ਐਂਡ ਆਫ ਵਾਈਟ ਦੇ ਵਿੱਚ। ਸੈਂਟਰ ਦੇ ਵਿੱਚ ਐਦਾਂ ਲਾਈਨਿੰਗ ਦਾ ਡਿਜ਼ਾਈਨ ਮਿਲੇਗਾ, ਸਾਈਡਾਂ ਤੇ ਬਾਰਡਰ, ਨੀਚੇ ਬਾਰਡਰ ਚੈੱਕ ਕਰ ਸਕਦੇ ਤੁਸੀਂ ਕਿੰਨਾ ਪਿਆਰਾ, ਬਹੁਤ ਹੀ ਪਿਆਰੇ ਕਲਰ, ਬਹੁਤ ਹੀ ਪਿਆਰੇ ਡਿਜ਼ਾਈਨ ਤੇ ਨੀਚੇ ਲੈਸ। ਪ੍ਰਾਈਸ ਇੱਕ ਸੌ ਪੰਜਾਹ। ਦੁਪੱਟਾ ਡਿਫਰੈਂਟ ਡਿਜ਼ਾਈਨ ਦੇ ਵਿੱਚ ਤੇ ਇੱਦਾਂ ਬਾਰਡਰ ਹੋਵੇਗਾ ਫੋਰ ਸਾਈਡ ਤੇ, ਵਿੱਚ ਹੋਣਗੇ ਫਲਾਰ ਤੇ ਸੈਂਟਰ ਦੇ ਵਿੱਚ ਲਾਈਨਿੰਗ ਬਣੀ ਹੋਵੇਗੀ। ਲਾਈਨਿੰਗ ਦੇ ਵਿੱਚ ਇਹਦਾ ਫਲਾਰ ਡਿਜ਼ਾਈਨ ਹੋਵੇਗਾ। ਬਲੂ ਕਲਰ ਹੈ, ਲਾਈਟ ਬਲੂ, ਡਾਰਕ ਬਲੂ ਤੇ ਨਾਲ ਵਾਈਟ ਐਂਡ ਬਲੂ the combination, green, ਇਹ ਸਾਰੇ ਕਲਰ ਦੇ ਕੰਬੀਨੇਸ਼ਨ ਹੋਣਗੇ, ਮਲਟੀ ਕਲਰ। ਤੇ ਨੀਚੇ ਬਾਰਡਰ ਚੈੱਕ ਕਰ ਸਕਦੇ ਹੋ ਤੁਸੀਂ। ਢਾਈ ਮੀਟਰ ਦੇ ਦੁਪੱਟੇ ਹੋਣਗੇ, ਲੈਂਥ ਬਿਲਕੁਲ ਪ੍ਰੋਪਰ ਹੋਵੇਗੀ ਤੇ ਡਿਜ਼ਾਈਨਿੰਗ ਤੇ ਕਲਰ ਬਹੁਤ ਹੀ ਜ਼ਿਆਦਾ ਸੋਹਣੇ ਤੇ ਪਰਫੈਕਟ। ਲਾਸਟ ਦੁਪੱਟਾ ਚੈੱਕ ਕਰ ਸਕਦੇ ਹੋਗੇ, ਇਹਦਾ ਡਿਫਰੈਂਟ ਡਿਜ਼ਾਈਨ ਹੋਵੇਗਾ, ਡਿਫਰੈਂਟ ਕਲਰ ਹੋਵੇਗਾ, ਸਾਈਡਾਂ ਤੇ ਬਾਰਡਰ ਹੋਵੇਗਾ, ਨੀਚੇ ਵੀ ਬਾਰਡਰ ਹੋਵੇਗਾ। ਇਹ ਇੱਦਾਂ ਰੋਲ ਜਿਹੇ ਬਣਾਏ ਹੁੰਦੇ ਆ, ਇਸ ਲਈ ਥੋੜ੍ਹੇ ਇਕੱਠੇ ਹੋਏ ਪਏ ਆ। ਜਦੋਂ ਆਪਾਂ ਇਹਨੂੰ ਵਾਸ਼ ਕਰਾਂਗੇ, ਬਹੁਤ ਹੀ ਲੈਂਥ ਵਿਡਥ ਇਹਦੀ ਪ੍ਰੋਪਰ ਹੋਵੇਗੀ। ਢਾਈ ਮੀਟਰ ਲੈਂਥ ਤੇ ਪ੍ਰੋਪਰ ਹੀ ਇਸ ਦੀ ਵਿਡਥ ਹੋਵੇਗੀ। ਬਹੁਤ ਹੀ ਖੁੱਲ੍ਹੇ ਡੁੱਲੇ ਦੁਪੱਟੇ ਹੋਣਗੇ ਤੇ ਡਿਜ਼ਾਈਨ ਦੇਖੋ ਤੁਸੀਂ, ਬਾਰਡਰ ਬਹੁਤ ਹੀ ਸੋਹਣਾ, ਬਹੁਤ ਪਿਆਰਾ, ਨੀਚੇ ਲੈਸ ਦਾ ਟੱਚ ਅਪ ਦਿੱਤਾ ਹੋਵੇਗਾ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। Thank you so much.